ਹਾਂਜੀ, S K brand cool crush ਦਾ ਸਟਾਕ ਅਵੇਲੇਬਲ ਆਪਣੇ ਕੋਲ ਜੀ। ਬਹੁਤ ਸੋਹਣੇ ਕਲਰ ਆਏ ਨੇ, ਦਸ ਕਲਰ ਆਏ ਨੇ ਜੀ। ਫਸਟ ਦੇਖੋ ਜੀ, ਬਹੁਤ ਸੋਹਣੇ ਇੰਗਲਿਸ਼ ਕਲਰ ਆਏ ਨੇ ਜੀ ਐਸਕੇ ਬ੍ਰਾਂਡ ਦਾ ਜੀ ਕੂਲ ਕ੍ਰਸ਼। ਪ੍ਰਾਈਸ ਇਹਨਾਂ ਦਾ ਅੱਠ ਸੌ ਪੰਜਾਹ ਓਨਲੀ ਜੀ। ਜਿਵੇਂ ਰਸਟ ਸ਼ੇਡ ਦੇ ਵਿੱਚ ਆ ਗਿਆ, ਨਵਾਂ ਰਸਟ ਕਲਰ ਹੈ। ਦੇਖੋ ਜੀ, ਬਹੁਤ ਸੋਹਣਾ ਐਸਕੇ ਬ੍ਰਾਂਡ ਦਾ ਕੱਪੜਾ ਜੀ, ਓਨਲੀ ਅੱਠ ਸੌ ਪੰਜਾਹ, ਪੰਜ ਮੀਟਰ ਸੂਟ ਐਸਕੇ ਬ੍ਰਾਂਡ ਦਾ। ਲਵੈਂਡਰ ਆ ਗਿਆ ਦੇਖੋ ਜੀ, ਪ੍ਰੀਮੀਅਮ ਐਸਕੇ ਕਾਟਨ ਦੀ ਕਾਟਨ ਹੈ ਜੀ। ਇਹ ਕਾਟਨ ਦੇ ਵਿੱਚ ਹੈ, ਕੂਲ ਕ੍ਰਸ਼ ਬੇਸ ਹੈ। ਬਹੁਤ ਸੋਹਣਾ ਕੱਪੜਾ ਦੇਖੋ ਜੀ, ਰਿੰਕਲ ਵਗੈਰਾ ਦੇਖੋ ਕਿੰਨੇ ਸੋਹਣੇ ਨੇ ਜੀ। ਬਹੁਤ ਸ਼ਾਨਦਾਰ ਕੱਪੜਾ ਲਾਂਚ ਹੋਇਆ ਜੀ ਕੂਲ ਕ੍ਰਸ਼। ਪ੍ਰਾਈਸ ਅੱਠ ਸੌ ਪੰਜਾਹ ਜੀ। ਕਲਰ ਬਹੁਤ ਸੋਹਣੇ ਨੇ। ਇਹ ਕਲਰਾਂ ਦਾ ਤੁਸੀਂ ਜਿਹੜਾ ਪਸੰਦ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਪਲੇਸ ਕਰੀ ਚੱਲੋ। ਸਕਰੀਨ ਤੇ ਨੰਬਰ ਦਿੱਤਾ ਹੈਗਾ ਔਰ ਆਪਣਾ ਪੇਜ ਫੋਲੋ ਕਰ ਲਓ, ਅਲੀਸ਼ੇਰ ਸ਼ੋਰੂਮ ਭੀਖੀ ਜੀ। ਕਲਰ ਆਏ ਨੇ ਬਹੁਤ ਸੋਹਣੇ ਜੀ। ਦੇਖੋ, ਐਸਕੇ ਬ੍ਰਾਂਡ ਦਾ ਕੂਲ ਕ੍ਰਸ਼, ਪ੍ਰਾਈਸ ਇਹਨਾਂ ਦਾ ਅੱਠ ਸੌ ਪੰਜਾਹ ਓਨਲੀ ਜੀ। ਪੰਜ ਮੀਟਰ ਸੂਟ, ਪੰਜ ਮੀਟਰ ਦੀ ਕੱਟ ਮਿਲੂ। ਪੰਜ ਮੀਟਰ ਲੈ ਸਕਦੇ ਹੋ, ਦਸ ਮੀਟਰ ਲੈ ਸਕਦੇ ਹੋ, ਪੰਦਰਾਂ, ਵੀਹ, ਜਿੰਨਾ ਮਰਜ਼ੀ ਲੈ ਸਕਦੇ ਹੋ ਤੁਸੀਂ ਜੀ। ਐਸਕੇ ਬ੍ਰਾਂਡ ਦਾ ਸਾਰਾ ਟੋਟਲ, ਬਹੁਤ ਸੋਹਣੇ ਰੰਗ ਨੇ, ਬਹੁਤ ਸੋਹਣੇ ਕੱਪੜੇ ਨੇ ਜੀ। ਐਸਕੇ ਬ੍ਰਾਂਡ ਦਾ ਸਟਾਕ ਆਇਆ ਆਪਣੇ ਕੋਲ। ਪ੍ਰਾਈਸ ਇਹਨਾਂ ਦਾ ਅੱਠ ਸੌ ਪੰਜਾਹ ਜੀ। ਮਸਟਰਡ ਕਲਰ ਆ ਗਿਆ ਦੇਖੋ। ਇਸ ਤਰ੍ਹਾਂ ਸਕਰੀਨਸ਼ਾਟ ਲਈ ਚੱਲੋ ਜੀ ਜਲਦੀ ਜਲਦੀ, ਸਟਾਕ ਨਾਲ ਦੀ ਨਾਲ ਖਤਮ ਹੋ ਜਾਊਗਾ, ਕਿਉਂਕਿ ਤੁਹਾਨੂੰ ਪਤਾ ਸਭ ਤੋਂ ਧਮਾਕੇਦਾਰ ਕੱਪੜਾ ਇਹ ਹੈ। ਲਓ ਜੀ, ਪਿੰਕ ਪੀਚ ਕਲਰ ਆ ਗਿਆ ਦੇਖੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਮਹਿੰਦੀ ਕਲਰ ਆ ਗਿਆ ਦੇਖੋ ਜੀ। ਮਿਲੂ ਅਲੀਸ਼ੇਰ ਸ਼ੋਰੂਮ ਭੀਖੀ ਜੀ। ਅਲੀਸ਼ੇਰ ਸ਼ੋਰੂਮ ਭੀਖੀ ਦਾ ਪੇਜ ਫੋਲੋ ਕਰ ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਜੀ। ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਨੇ, ਦਸ ਬਾਰਾਂ ਕਲਰ ਆਏ ਨੇ ਸਾਰੇ। ਗਰਮੀ ਦੇ ਹਿਸਾਬ ਨਾਲ ਕਲਰ ਨਵੇਂ ਮੰਗਵਾਏ ਨੇ ਜੀ। ਅੱਠ ਸੌ ਪੰਜਾਹ ਦਾ ਪ੍ਰਾਈਸ ਓਨਲੀ।